ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web T V ਤੇ ਮੈਂ ਹਰਮਨਪ੍ਰੀਤ ਸਿੰਘ। ਸੋ ਅੱਜ ਅਸੀਂ ਖੜੇ ਹਾਂ ਗੁਰਦੁਆਰਾ ਕਲਗੀਧਰ ਸਾਹਿਬ ਟਾਕਾਨੇਨੀ ਵਿਖੇ। ਗੁਰੂ ਘਰ ਅੱਜ ਖੜਨ ਦਾ ਮਕਸਦ ਇਹ ਕਿ ਅਸੀਂ ਆਏ ਸੀ ਉਰੇ ਸਿੱਖ ਹੈਰੀਟੇਜ ਸਕੂਲ ਦੀ ਕਵਰੇਜ ਕਰਨ ਲਈ। ਸੋ New Zealand ਦੇ ਵਿੱਚ ਸੋ ਨਵੀਂ ਪੀੜ੍ਹੀ ਨੂੰ ਊੜੇ ਔਰ ਜੂੜੇ ਨਾਲ ਜੋੜਨ ਦਾ ਜਿਹੜਾ ਉਪਰਾਲਾ ਉਹ ਸੁਪਰੀਮ ਸਿੱਖ ਸੁਸਾਇਟੀ ਤੇ ਸਿੱਖ ਹੈਰੀਟੇਜ ਸਕੂਲ ਦੇ ਵੱਲੋਂ ਕੀਤਾ ਜਾ ਰਿਹਾ। ਸੋ ਸਕੂਲ ਦੇ ਵਿੱਚ ਤਕਰੀਬਨ ਇੱਕ ਹਜ਼ਾਰ ਬੱਚਾ ਜਿਹੜਾ ਉਹ ਤਾਲੀਮ ਲੈ ਰਿਹਾ, ਉਹ ਇੱਥੇ ਸਿੱਖ ਰਿਹਾ। ਸੋ ਉਹ ਸਾਰਾ ਕੁਝ ਜਿਹੜਾ ਅੱਜ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਕਵਰ ਕਰਾਂਗੇ ਕਿ New Zealand ਦੇ ਵਿੱਚ ਕਿਵੇਂ ਨਵੀਂ ਪੀੜ੍ਹੀ ਨੂੰ ਪੰਜਾਬੀ ਔਰ ਆਪਣੇ ਧਰਮ ਦੇ ਨਾਲ ਜੋੜ ਕੇ ਰੱਖਣ ਦੇ ਲਈ ਜਿਹੜੇ ਉਪਰਾਲੇ ਆ ਕੀਤੇ ਜਾ ਰਹੇ ਆ। ਤਾਂ ਸਿੱਖ ਜਿਹੜਾ ਆਪਣਾ ਸਿੱਖ ਹੈਰੀਟੇਜ ਸਕੂਲ ਆ ਉਹ ਕੀ ਕੀ ਉਪਰਾਲੇ ਕਰ ਰਿਹਾ ਤੇ ਕਿੰਨੇ ਬੱਚੇ ਇੱਥੇ ਜਿਹੜੇ ਉਹ ਸਿੱਖ ਰਹੇ ਆ, ਉਹਨਾਂ ਦੇ ਵਿੱਚ ਭਾਵੇਂ ਉਹ ਗੁਰਬਾਣੀ ਦਾ ਸ਼ੁੱਧ ਉਚਾਰਨ ਹੋਵੇ, ਕੀਰਤਨ ਹੋਵੇ ਜਾਂ ਪੰਜਾਬੀ ਭਾਸ਼ਾ ਦੀ ਗੱਲ ਹੋਵੇ, ਇਹਨਾਂ ਦਾ ਜਿਹੜਾ ਉਚਾਰਨ, ਇਹਨਾਂ ਦਾ ਬੋਲਣਾ ਤੇ ਇਹਦੇ ਬਾਰੇ ਜਿਹੜੀ ਜਾਣਕਾਰੀ ਆ ਉਹਦਾ ਜਿਹੜਾ ਸਾਰਾ ਕੁਝ ਬੱਚੇ ਇੱਥੇ ਸਿੱਖਦੇ ਆ। ਸੋ ਇਹ ਸਾਰੀ ਅੱਜ ਦੀ ਕਵਰੇਜ ਇਸ ਸੰਬੰਧ ਦੇ ਵਿੱਚ। ਸੋ ਆਓ ਜਾ ਕੇ ਦੇਖਦੇ ਹਾਂ ਸਿੱਖ ਹੈਰੀਟੇਜ ਸਕੂਲ ਤੇ ਗੱਲਬਾਤ ਕਰਦੇ ਹਾਂ ਉਰੇ ਦੇ ਸਟਾਫ ਨਾਲ ਤੇ ਬੱਚਿਆਂ ਨਾਲ।
ਤਾਂ ਕਰਕੇ ਬੱਚੇ ਮੱਥਾ ਟੇਕ ਲੈਣ ਇਹਨਾਂ ਨੇ। Forward in the queue. ਮੱਥਾ ਟੇਕੋ ਤੇ ਛੇਤੀ ਆਪਣੀ ਆਪਣੀ ਕਤਾਰ 'ਚ ਬੈਠੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਕਬੂਲ। ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ, ਹੋ ਸਭਨਾ ਕੀ ਰੇਣੁਕਾ। ਤੋ ਆਓ ਹਮਾਰੇ ਪਾਸ, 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 ਤੋ ਆਓ ਹਮਾਰੇ ਪਾਸ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੋ ਸਿੱਖ ਹੈਰੀਟੇਜ ਸਕੂਲ ਦੀ ਸ਼ੁਰੂਆਤ ਹੈ ਜਿਹੜੀ ਉਹ ਉੱਨੀ ਸੌ ਨੱਬੇ ਦੇ ਵਿੱਚ ਹੁੰਦੀ ਹੈ ਜੀ। ਸੋ ਨੱਬੇ ਦੇ ਵਿੱਚ ਇਹ ਸ਼ੁਰੂਆਤ ਹੋਈ ਕਿਸ ਤਰ੍ਹਾਂ? ਉਸ ਟਾਈਮ ਜਿਹੜੇ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸ਼ੁਰੂਆਤ ਕੀਤੀ, ਜਿਨ੍ਹਾਂ ਨੂੰ ਕੁਦਰਤੀ ਇਹ ਕਹਿੰਦੇ ਵੀ ਮੈਨੂੰ ਇਹ ਗੁਰੂ ਮਹਾਰਾਜ ਵੱਲੋਂ ਹੀ ਕਿਰਪਾ ਹੋਈ ਕਿ ਬੱਚਿਆਂ ਨੂੰ ਊੜੇ ਔਰ ਜੂੜੇ ਦੇ ਨਾਲ ਜਿਹੜਾ ਜੋੜਨ ਦਾ ਉਪਰਾਲਾ ਇਹ ਕਰਨ ਦਾ ਮਨ 'ਚ ਆਇਆ ਤੇ ਸ਼ੁਰੂਆਤ ਉਟਾਹੂ ਤੋਂ ਹੁੰਦੀ ਆ। ਅੱਜ ਭਾਵੇਂ ਅਸੀਂ ਟਾਕਾਨੀਨੀ ਦੇ ਇੱਕ ਵੱਡੇ ਕੈਂਪਸ ਦੇ ਵਿੱਚ ਖੜ੍ਹ ਕੇ ਗੱਲ ਆ ਜਿਹੜੀ ਉਹ ਕਰ ਰਹੇ ਹਾਂ। ਸੋ ਮੇਰੇ ਨਾਲ ਨੇ ਉਹ ਸਭ ਤੋਂ ਪਹਿਲੇ ਟੀਚਰ ਕਹਿ ਲਵਾਂ ਮੈਂ, ਜਿਨ੍ਹਾਂ ਨੇ ਇਸ ਸਕੂਲ ਨੂੰ ਸ਼ੁਰੂ ਕੀਤਾ, ਉਹ ਜਸਵੀਰ ਕੌਰ ਜੀ। ਤੁਹਾਤੋਂ ਜਾਣਨਾ ਚਾਹੂੰਗਾ ਵੀ ਇਹ ਸ਼ੁਰੂਆਤ ਹੋਈ ਕਿੱਦਾਂ, ਕਿਵੇਂ ਤੁਸੀਂ ਤੁਹਾਡੇ ਮਨ 'ਚ ਆਇਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਸੋ ਨਾਂ ਤੁਸੀਂ ਦੱਸੇ ਦਿੱਤਾ, ਮੈਂ ਦੁਬਾਰਾ ਫੇਰ ਦੱਸ ਦਿੰਦੀ ਕਿ ਮੇਰਾ ਨਾਂ ਜਸਵੀਰ ਕੌਰ ਹੈ।
ਜੀ।
ਮੈਨੂੰ ਜਿਵੇਂ ਸਕੂਲ 'ਚ ਬੁਲਾਇਆ ਗਿਆ ਸੀ ਕਿ ਸਕੂਲ 'ਚ ਪੜ੍ਹਾਓ ਆ ਕੇ।
ਉਦੋਂ ਇਹ ਸਕੂਲ ਹੈਗਾ ਸੀ ਨੱਬੇ 'ਚ?
ਹੈ, ਮਤਲਬ ਮੇਰੇ ਮਾਈਂਡ 'ਚ ਸੀ ਕਿ ਸਕੂਲ ਚੱਲਦਾ ਹੋਣਾ।
ਜੀ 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 ਜੀ।
ਮੈਂ ਘਰੋਂ ਆਪਣੇ ਮਤਲਬ ਕਿ ਕਾਪੀਆਂ ਡੇ ਜਿਵੇਂ ਦੋ ਬੱਚੇ ਸੀ ਮੇਰੇ ਨਾਲ, ਉਹਨਾਂ ਲਈ ਇੱਕ ਡਾਇਰੀ ਦੇ ਤੌਰ 'ਤੇ ਕਾਪੀ ਚੁੱਕ ਲਈ।
ਠੀਕ ਹੈ। ਠੀਕ ਹੈ ਜੀ।
ਸੋ ਪੈਨ ਪੈਨਸਲਾਂ ਇਕੱਠੀਆਂ ਕਰਕੇ ਆਪਣੇ ਮਤਲਬ ਕਿ ਮਨ ਨਾਲ ਮੈਂ ਤਿਆਰੀ ਕਰਕੇ ਆਈ ਸੀ ਪੜ੍ਹਾਉਣ ਲਈ ਬੱਚਿਆਂ ਨੂੰ।
ਜੀ।
ਪਰ ਜਦੋਂ ਮੈਂ ਮੱਥਾ ਟੇਕ ਕੇ ਬੈਕ ਸਾਈਡ 'ਤੇ ਓਟਾਹੂ ਗੁਰਦੁਆਰਾ ਸਾਹਿਬ ਜਿਹੜਾ ਕਮਰਾ ਹੈ ਨਾ, ਜਦੋਂ ਉੱਥੇ ਪਹੁੰਚੀ ਤੇ ਉੱਥੇ ਇੱਕ ਲੇਡੀ ਬੈਠੀ ਸੀ, ਤਾਂ ਉਹਨੇ ਮੈਨੂੰ ਪੁੱਛਿਆ ਕਿ ਤੁਸੀਂ ਕਿਸ ਤਰ੍ਹਾਂ ਆਏ ਆ?
ਜੀ।
ਮੈਂ ਕਿਹਾ ਵੀ ਮੈਂ ਤਾਂ ਸਕੂਲ 'ਚ ਪੜ੍ਹਾਉਣ ਆਈ ਹਾਂ।
ਜੀ।
ਤਾਂ ਉਹਨੇ ਮੈਨੂੰ ਜਵਾਬ ਦਿੱਤਾ ਕਿ ਸਕੂਲ ਤੇ ਕੋਈ ਨਹੀਂ ਜੀ ਇੱਥੇ। ਇਹੀ ਵਰਡਿੰਗ ਸੀ ਉਹਦੀ।
ਓ ਬਿਲਕੁਲ।
ਫਿਰ ਇੱਕਦਮ ਮਨ 'ਚ ਆਇਆ ਕਿ ਪਹਿਲਾਂ ਤਾਂ ਜਿਵੇਂ ਤੁਹਾਨੂੰ ਪਤਾ ਨਾ, ਜਦ ਸਕੂਲ ਹੋਵੇ ਨਾ ਸੋਚਿਆ ਕੁਛ ਹੋਵੇ, ਨਿਕਲਦਾ ਕੁਛ ਅੱਗੇ ਜਾ ਕੇ।
ਜੀ। ਬਿਲਕੁਲ।
ਸੋ ਵਾਹਿਗੁਰੂ ਵੱਲੋਂ ਹੀ ਹੁਕਮ ਹੋਇਆ ਕਿ ਇੱਕਦਮ ਮੈਂ ਨਿਗਾਹ ਮਾਰੀ, ਬੱਚੇ ਖੇਡ ਰਹੇ ਸੀ, ਦੋ ਚਾਰ ਬੱਚੇ ਢਿੱਡ ਭਰ ਲੰਮੇ ਪਏ, ਪੇਪਰ ਪੂਪਰ ਆਪਣੇ ਉਹਨਾਂ ਨੇ ਫਾੜ ਫੂੜ ਕੇ ਸੁੱਟੇ ਹੋਏ।
ਜੀ। ਹੂੰ।
ਸੋ ਦੋ ਬੱਚੇ ਮੇਰੇ ਨਾਲ ਸੀ, ਦੋ ਬੱਚੇ ਉਸ ਲੇਡੀ ਨਾਲ ਬੈਠੇ, ਇੱਕ ਤਾਂ ਛੋਟਾ ਜਿਹਾ ਸੀ, ਇੱਕ ਥੋੜ੍ਹਾ ਪੜ੍ਹਨ ਵਾਲਾ ਸੀ। ਇੱਕਦਮ ਵਾਹਿਗੁਰੂ ਵੱਲੋਂ ਹੁਕਮ ਹੋਇਆ ਕਿ ਮਨਾ, ਪੜ੍ਹਾਉਣ ਲਈ ਤਾਂ ਇੱਕੋ ਬੱਚਾ ਬਹੁਤ ਹੁੰਦਾ, ਤੇ ਇੱਥੇ ਤਾਂ ਮੇਰੇ ਆਲੇ ਦੁਆਲੇ ਚਾਰ ਪੰਜ ਬੱਚੇ ਆ, ਦੋ ਬੱਚੇ ਆਪਣੇ ਵੀ ਐਡ ਕਰਕੇ।
ਬਿਲਕੁਲ। ਜੀ।
ਸੋ ਉਹਨਾਂ ਬੱਚਿਆਂ ਨੂੰ ਪੁੱਛਿਆ ਕਿ ਤੁਹਾਨੂੰ ਬੇਟੇ ਪੰਜਾਬੀ ਆਉਂਦੀ ਆ?
ਜੀ।
ਤਾਂ ਉਹਨਾਂ ਨੇ ਕਿਹਾ ਕਿ ਸਿਰ ਮਾਰਤਾ, ਬੋਲੇ ਨਹੀਂ।
ਜੀ।
ਤੇ ਇੱਕਦਮ ਮੈਂ ਕਿਹਾ ਤੁਸੀਂ ਸਿੱਖਣੀ ਚਾਹੁੰਦੇ ਆ?
ਹੂੰ।
ਤੇ ਦੋ ਬੱਚੀਆਂ ਸੀ ਉਹਦੇ ਵਿੱਚ ਜਿਹੜੀਆਂ ਇੱਕਦਮ ਇਸ ਤਰ੍ਹਾਂ ਬੈਠ ਗਈਆਂ।
ਹੂੰ।
ਮਤਲਬ ਹੁਣ ਤੱਕ ਮੈਨੂੰ ਉਹਨਾਂ ਦਾ ਸੀਨ ਯਾਦ ਹੈ ਕਿ ਲੜਕੀਆਂ ਜਿਹੜੀਆਂ ਲੜਕੀਆਂ ਨਾਲੋਂ ਥੋੜ੍ਹਾ ਜਿਹਾ ਮਤਲਬ ਕਿ ਕਹਿਣੇਕਾਰ ਵੀ ਹੁੰਦੀਆਂ ਇੱਕ ਤਰ੍ਹਾਂ ਦਾ।
ਬਿਲਕੁਲ। ਬਿਲਕੁਲ।
ਤੇ ਬੱਚੇ ਸੀ ਇੱਕ ਦੋ, ਉਹਨਾਂ ਨੂੰ ਬਾਰ-ਬਾਰ ਪੁੱਛਿਆ ਕਿ ਉਹ ਪਹਿਲਾਂ ਦੇਖੀ ਗਏ, ਫਿਰ ਇੱਕ ਆਪਣੀ ਆਂਟੀ ਨੂੰ ਬੁਲਾ ਕੇ ਲਿਆਇਆ ਜਾ ਕੇ ਕਿ ਸਿੱਖਣੀ ਕਿ ਨਹੀਂ ਸਿੱਖਣੀ ਪੰਜਾਬੀ।
ਜੀ।
ਪਰ ਮੇਰਾ ਜਿਹੜਾ ਮਕਸਦ ਸੀ ਉਹ ਪੂਰਾ ਹੋ ਗਿਆ।
ਜੀ।
ਮੈਂ ਆਪਣੇ ਉਹ ਬੱਚਿਆਂ ਦੇ ਨਾਂ ਲਿਖਣੇ ਸ਼ੁਰੂ ਕੀਤੇ, ਉਹ ਕਾਪੀਆਂ ਜਿਹੜੀਆਂ ਸੀ ਉਹਨਾਂ 'ਚੋਂ ਪੇਜ ਫਾੜ ਫਾੜ ਕੇ ਦਿੱਤੇ ਬੱਚਿਆਂ ਨੂੰ।
ਹੂੰ।
ਸੋ ਉਸ ਤੋਂ ਬਾਅਦ ਬਸ ਸ਼ੁਰੂਆਤ ਹੋ ਗਈ।
ਇਹ ਜਿਹੜਾ ਸਿਲਸਿਲਾ ਚੱਲਦਾ ਅੱਜ ਦੋ ਹਜ਼ਾਰ ਚੌਵੀ ਚ ਆਪਾਂ ਆ ਗਏ ਆ, ਤੇ ਹੁਣ ਬੱਚੇ ਕਿੰਨੇ ਆ?
ਚਾ ਹਾਂਜੀ, ਕਿਉਂਕਿ ਬੱਚਿਆਂ ਨੂੰ ਫਿਰ ਅਨਾਉਂਸ ਕਰ ਦਿੱਤਾ ਕਿ ਤੁਹਾਡੇ ਘਰਾਂ 'ਚ ਜਿਹੜੇ ਬੱਚੇ ਕਜ਼ਨ ਵਗੈਰਾ ਛੁੱਟੀਆਂ ਕੱਟਣ ਆਏ ਹੋਏ ਆ, ਨੈਕਸਟ ਵੀਕ ਉਹਨਾਂ ਨੂੰ ਵੀ ਲੈ ਕੇ ਆਇਓ ਨੈਕਸਟ ਡੇ।
ਜੀ। ਜੀ।
ਮਤਲਬ ਉਹ ਰੈਗੂਲਰ ਚੱਲਦੇ ਚੱਲਦੇ ਜਿਵੇਂ ਸੱਤ ਤੋਂ ਪੰਜ ਤੋਂ ਦਸ ਹੋਏ, ਪੰਦਰਾਂ ਹੋਏ, ਕਰਦੇ ਕਰਾਉਂਦੇ ਸਾਡੇ ਕੋਲ ਫਿਰ ਇਸ ਤਰ੍ਹਾਂ ਅੱਸੀ ਕੁ ਬੱਚੇ ਹੋ ਗਏ ਸੀ।
ਹੂੰ। ਜੀ।
ਹਾਂਜੀ
ਸੋ ਦੇਖੋ ਜੀ, ਅੱਸੀ ਤੋਂ ਜਿਹੜੀ ਸ਼ੁਰੂਆਤ ਹੋਈ ਤੇ ਮੇਰੇ ਖਿਆਲ ਨਾਲ ਹੁਣ ਇੱਕ ਹਜ਼ਾਰ ਦੇ ਨੇੜੇ ਬੱਚਿਆਂ ਦੀ।
ਹਾਂਜੀ ਨਹੀਂ, ਅੱਸੀ ਹੌਲੀ ਹੌਲੀ ਹੋਏ ਉਹ ਫਿਰ ਹੌਲੀ ਹੌਲੀ, ਕਿਉਂਕਿ ਉਸ ਤੋਂ ਬਾਅਦ ਫਿਰ ਛੁੱਟੀਆਂ ਲੰਘ ਗਈਆਂ, ਫਿਰ ਸੈਟਰਡੇ ਸ਼ੁਰੂ ਹੋ ਗਿਆ, ਫਿਰ ਥੋੜ੍ਹਾ ਥੋੜ੍ਹਾ ਕਰਦੇ ਕਰਦੇ ਪੰਜਾਹ ਹੋਏ, ਪੰਜਾਹ ਤੋਂ ਫਿਰ ਅੱਸੀ ਹੋਏ, ਫਿਰ ਸੌ।
ਅੱਛਾ। ਜੀ। ਤੇ ਅੱਜ
ਮਤਲਬ ਫਿਰ ਇਹ ਜਦ ਬਿਲਡਿੰਗ ਬਣੀ ਹੈ ਨਾ ਟਾਕਾਨੀਨੀ ਦੀ, ਫਿਰ ਉਹ ਉੱਧਰੋਂ ਹੀ ਸਕੂਲ ਇੱਧਰ ਆ ਗਿਆ।
ਜੀ। ਹੂੰ ਤੇ ਅੱਜ ਬੱਚੇ ਕਿੰਨੇ ਆ?
ਹਾਂਜੀ, ਅੱਜ ਲਗਭਗ ਨੌ ਸੌ ਦੇ ਕਰੀਬ ਹੈ ਸਰ।
ਨੌ ਸੌ ਬੱਚਾ ਅੱਜ ਲਗਭਗ ਇੱਥੇ ਜਿਹੜੀ ਪੰਜਾਬੀ ਮਾਂ ਬੋਲੀ ਪੰਜਾਬੀ ਤੇ ਨਾਲ ਨਾਲ ਗੁਰਬਾਣੀ ਦੀ ਸਿੱਖਿਆ ਜਿਹੜੀ ਉਹ ਬੱਚੇ ਲੈ ਰਹੇ ਆ।
ਹਾਂਜੀ, ਪੜ੍ਹ ਰਿਹਾ। ਹਾਂਜੀ,
ਸੋ ਗੁਰਬਾਣੀ ਦੇ ਨਾਲ ਨਾਲ ਇੱਥੇ ਕੀਰਤਨ ਗਾਇਨ।
ਅਤੇ ਕੀਰਤਨ ਸੰਗੀਤ ਬਹੁਤ ਮਤਲਬ ਕਿ ਬੱਚੇ ਇੰਟਰਸਟ ਲੈਂਦੇ ਆ, ਔਰ ਸਾਡੇ ਜਿਹੜੇ ਕੀਰਤਨ ਟੀਚਰ ਹੈ ਉਹ ਵੀ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਿਖਾ ਰਹੇ ਹੈ।
ਬਿਲਕੁਲ। ਜੀ। ਬਿਲਕੁਲ। ਸੋ
ਹੁਣ ਤੁਸੀਂ ਦੇਖਿਆ ਹੀ ਹੋਣਾ ਜਿਹੜਾ ਸ਼ਬਦ ਤਿਆਰ ਕਰਾ ਰਹੇ ਬੱਚਿਆਂ ਨੂੰ, ਸੋ ਇਹ ਨਵਾਂ ਸ਼ਬਦ ਹੈ ਇਸ ਸਾਲ ਨਾ।
ਹਾਂਜੀ। ਬਿਲਕੁਲ।
ਦਿਨ ਦਿਨ ਦਿਨ। ਇਹ ਵਾਲੀ ਦੁਬਾਰਾ ਲਓ ਸਾਰੀ ਬੋਲ ਤਾਂ ਇਹ ਵਾਲਾ ਪਾਰਟ ਦੁਬਾਰਾ ਗਾਓ ਜਪ ਵਾਲਾ। ਵਨ।
ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਮੈਂ ਬੈਠਾ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਦੇ ਨਾਲ। ਸੋ ਮੈਂ ਪ੍ਰੋਫੈਸਰ ਤਾਂ ਕਿਹਾ ਇਹਨਾਂ ਨੂੰ ਕਿਉਂਕਿ ਇਹ ਆਕਲੈਂਡ ਯੂਨੀਵਰਸਿਟੀ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਦਿੰਦੇ ਆ ਤੇ ਨਾਲ ਦੀ ਨਾਲ ਸਿੱਖ ਹੈਰੀਟੇਜ ਸਕੂਲ ਦੇ ਵਿੱਚ ਬੱਚਿਆਂ ਨੂੰ ਜਿਹੜੀ ਮਿਊਜ਼ਿਕ ਕੀਰਤਨ ਦੀ ਕਲਾਸ ਆ, ਉਹਦੇ ਵਿੱਚ ਜਿਹੜੀ ਸਿਖਲਾਈ ਆ ਦੇ ਰਹੇ ਆ, ਤਲੀਮ ਆ ਜਿਹੜੀ ਉਹ ਦੇ ਰਹੇ ਆ। ਸੋ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ। ਤੇ ਕਿੰਨੇ ਕੁ ਬੱਚਿਆਂ ਨੂੰ New Zealand ਦੇ ਵਿੱਚ ਜਿਹੜੀ ਖਾਸ ਤੌਰ ਤੇ ਕੀਰਤਨ ਦੀ ਗੱਲ ਕਰੀਏ ਜਿਹੜੀ ਸਿੱਖਿਆ ਉਹ ਦੇ ਚੁੱਕੇ ਹੋ?
ਹਾਂਜੀ ਵੀਰ ਜੀ, ਇਹ ਕਲਾਸ ਜਿਹੜੀ ਹੈ, ਪਹਿਲਾਂ ਤਾਂ ਸਾਰੇ ਹੀ ਦੇਖਣ ਵਾਲਿਆਂ ਨੂੰ, ਦਰਸ਼ਕਾਂ ਨੂੰ ਮੇਰੇ ਵੱਲੋਂ ਗੁਰੂ ਸਾਹਿਬ ਦੀ ਬਖਸ਼ਿਸ਼ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਜੀ
ਮੈਂ ਇੱਥੇ ਆਪਣੀ ਦਲਜੀਤ ਕੌਰ ਹੋਣਾ ਦੇ ਨਾਲ ਅਸੀਂ ਇਹ ਸਿੱਖ ਹੈਰੀਟੇਜ ਸਕੂਲ ਦਾ ਪਾਰਟ ਦੋ ਹਜ਼ਾਰ ਨੌ ਦੇ ਵਿੱਚ ਬਣੇ।
ਜੀ।
ਦੋ ਹਜ਼ਾਰ ਅੱਠ 'ਚ ਇੱਥੇ New Zealand ਆਏ ਸੀ, ਆ ਕੇ ਬੱਚਿਆਂ ਨੂੰ ਕੀਰਤਨ ਸਿਖਾਉਣ ਲਈ ਆਏ ਸੀ, ਕਿਉਂਕਿ ਇੰਡੀਆ 'ਚ ਮੈਂ ਤੇ ਦਲਜੀਤ ਕੌਰ ਦੋਨੋਂ ਸੰਗੀਤ ਤੇ ਹੀ ਖੇਤਰ 'ਚ ਕੰਮ ਕਰਦੇ ਆਏ ਹਾਂ। ਮੈਂ ਖਾਲਸਾ ਕਾਲਜ ਫॉर ਵੂਮਨ 'ਚ ਇੰਸਟਰਕਟਰ ਰਿਹਾ ਮਿਊਜ਼ਿਕ ਦਾ ਕਾਫੀ ਸਾਲ। ਉਸ ਤੋਂ ਪਹਿਲਾਂ ਚੀਫ ਖਾਲਸਾ ਦੀਵਾਨ ਦਾ ਸਕੂਲ ਹੈ ਸਿੱਖ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਲੁਧਿਆਣੇ ਵਿੱਚ, ਉੱਥੇ ਬਤੌਰ ਮਿਊਜ਼ਿਕ ਟੀਚਰ ਸੇਵਾ ਕਰ ਚੁੱਕਾ।
ਜੀ। ਜੀ।
ਤੇ ਇੱਥੇ ਆ ਕੇ ਵੀ ਉਹੀ ਮਹਾਰਾਜ ਨੇ ਬਖਸ਼ਿਸ਼ ਕੀਤੀ ਕਿ ਅਸੀਂ ਆਪਣੀ ਫੀਲਡ 'ਚ ਕੰਮ ਕਰਨ ਦਾ ਮੌਕਾ ਸਾਨੂੰ ਇੱਥੇ ਮਿਲਿਆ। ਤੇ ਸਿੱਖ ਹੈਰੀਟੇਜ ਸਕੂਲ ਦਾ ਪਾਰਟ ਦੋ ਹਜ਼ਾਰ ਨੌ ਦੋ ਹਜ਼ਾਰ ਨੌ ਦੇ ਵਿੱਚ ਮੈਂ ਬਣਿਆ ਔਰ ਉਸ ਤੋਂ ਉੱਥੋਂ ਹੀ ਸ਼ੁਰੂਆਤ ਹੁੰਦੀ ਹੈ ਕਿ ਇੱਥੇ ਪਹਿਲਾਂ ਸਾਡੇ ਆਉਣ ਤੋਂ ਪਹਿਲਾਂ ਇੱਥੇ ਪੰਜਾਬੀ ਦੇ ਵਾਸਤੇ ਤਾਂ ਬਹੁਤ ਵੱਡਾ ਕਾਰਜ ਆਲਰੇਡੀ ਕਰ ਰਹੇ ਸੀ। ਸਕੂਲ ਸਿੱਖ ਹੈਰੀਟੇਜ ਸਕੂਲ ਬਹੁਤ ਚਿਰਾਂ ਤੋਂ ਇਸ ਪਾਸੇ ਲੱਗੇ ਹੋਏ ਬੱਚੇ ਤੇ ਟੀਚਰ ਤੇ ਸਟਾਫ, ਤੇ ਕੀਰਤਨ ਦੀ ਜਿਹੜੀ ਹੈ ਉਹ ਇੰਪੋਰਟੈਂਸ ਨੂੰ ਸਮਝ ਕੇ ਸਾਨੂੰ ਇਸ ਸਕੂਲ ਦੇ ਵਿੱਚ ਸ਼ਾਮਿਲ ਕੀਤਾ ਗਿਆ।
ਬਿਲਕੁਲ ਬਿਲਕੁਲ।
ਤੇ ਦੋ ਹਜ਼ਾਰ ਨੌ ਤੋਂ ਤਕਰੀਬਨ ਹਰ ਸਾਲ ਜਿਹੜੇ ਹੈ ਸਾਡੇ ਕੋਲ ਤਕਰੀਬਨ ਸੱਤਰ ਤੋਂ ਅੱਸੀ ਬੱਚੇ ਐਨਰੋਲ ਹੁੰਦੇ ਆ ਕੀਰਤਨ ਦੇ ਵਿੱਚ ਸਿੱਖ ਹੈਰੀਟੇਜ ਸਕੂਲ ਦੇ ਵਿੱਚ, ਔਰ ਹਰ ਸਾਲ ਇਹ ਐਨਰੋਲਮੈਂਟ ਇੱਦਾਂ ਹੀ ਚੱਲੀ ਆ ਰਹੀ ਹੈ।
ਜੀ।
ਸੋ ਤੁਸੀਂ ਉੱਥੋਂ ਅੰਦਾਜ਼ਾ ਲਾ ਲਓ ਕਿ ਸੋਲਾਂ ਸਤਾਰਾਂ ਸਾਲ ਹੋ ਗਏ ਸਾਨੂੰ ਇਸ ਸਕੂਲ ਦਾ ਪਾਰਟ ਬਣਿਆ ਨੂੰ, ਤੇ ਉਸ ਤੋਂ ਆਪਾਂ ਇਹ ਬੱਚਿਆਂ ਨੂੰ ਸਿਖਾ ਰਹੇ ਹਾਂ।
ਜੀ।
ਤੇ ਜੇ ਮੈਂ ਮੋਟਾ ਮੋਟਾ ਵੀ ਗਿਣਾ ਤਾਂ ਤਕਰੀਬਨ ਬਾਰਾਂ ਪੰਦਰਾਂ ਸੌ ਬੱਚੇ ਇਸ ਵੇਲੇ ਸਿੱਖ ਹੈਰੀਟੇਜ ਸਕੂਲ ਦੇ ਵਿੱਚ ਕੀਰਤਨ ਸਿੱਖ ਕੇ ਜਾ ਚੁੱਕੇ ਆ।
ਬਿਲਕੁਲ ਬਿਲਕੁਲ।
ਤੇ ਜਾਂ ਅੱਜ ਵੀ ਅਸੀਂ ਗਿਣੀਏ ਤਾਂ ਸੱਤਰ ਅੱਸੀ ਬੱਚੇ ਅੱਜ ਵੀ ਸਾਡੇ ਕੋਲ ਐਨਰੋਲ ਨੇ।
ਜੀ।
ਔਰ ਪਿਛਲੇ ਸਤਾਰਾਂ ਸਾਲ ਤੋਂ ਇੱਥੇ ਮਿਊਜ਼ਿਕ ਦੀ ਜਿਹੜੀ ਸਾਡੀ ਅਕੈਡਮੀ ਅਸੀਂ ਰਨ ਕਰ ਰਹੇ ਹਾਂ, ਤੇ ਉਹਦੇ 'ਚ ਬਹੁਤ ਸਾਰੇ ਬੱਚੇ, ਹਜ਼ਾਰਾਂ ਬੱਚੇ ਉੱਥੋਂ ਸਿੱਖ ਚੁੱਕੇ ਨੇ।
ਬਿਲਕੁਲ।
ਜਿੱਦਾਂ ਤੁਸੀਂ ਜ਼ਿਕਰ ਕੀਤਾ, ਕਿ ਊੜੇ ਤੇ ਜੂੜੇ ਦਾ।
ਜੀ।
ਤੇ ਜਿੱਥੇ ਪੰਜਾਬੀ ਗੁਰਮੁਖੀ ਸਿਖਾਉਣ ਦਾ ਮੇਨ ਮੋਟਿਵ ਇਹੀ ਹੈ ਕਿ ਬੱਚਿਆਂ ਨੂੰ ਜ਼ੁਬਾਨ ਦੇ ਜ਼ਰੀਏ ਅਸੀਂ ਆਪਣੇ ਕਲਚਰ ਨਾਲ ਜੋੜ ਸਕੀਏ, ਕਿਉਂਕਿ ਕਲਚਰ ਜਿਹੜਾ ਉਹ ਜਦੋਂ ਆਪਾਂ ਵਿਦੇਸ਼ਾਂ ਜਾ ਕੇ ਰਹਿੰਦੇ ਹਾਂ ਤਾਂ ਉਹਦੀ ਕੀਮਤ ਜ਼ਿਆਦਾ ਸਮਝ ਆਉਂਦੀ ਆ।
ਬਿਲਕੁਲ ਬਿਲਕੁਲ। ਜੀ। ਬਿਲਕੁਲ।
ਕਿ ਆਪਾਂ ਇੰਡੀਆ 'ਚ ਜਦੋਂ ਘਰ 'ਚ ਪੈਦਾ ਹੁੰਦੇ ਹਾਂ, ਸੇਮ ਫੈਮਿਲੀ, ਸਾਨੂੰ ਸੋਸ਼ਲ ਸਰਕਲ 'ਚੋਂ ਕਾਫ ਕਾਫੀ ਚੀਜ਼ਾਂ ਸਿੱਖਣ ਨੂੰ ਮਿਲ ਜਾਂਦੀਆਂ ਜਿਹੜੀਆਂ ਸਾਨੂੰ ਪਤਾ ਨਹੀਂ ਹੁੰਦਾ, ਪਰ ਇੱਥੇ ਆ ਕੇ ਉਹ ਮਿਲਦੀਆਂ ਨਹੀਂ ਅਤੇ ਉਹ ਰਿਅਲਾਈਜ਼ ਹੁੰਦਾ ਕਿ ਸਮਥਿੰਗ is missing.
ਜੀ ਜੀ। ਬਿਲਕੁਲ।
ਅਤੇ ਇੱਥੇ ਆ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਪੰਜਾਬੀ ਸਕੂਲ ਚੱਲ ਰਿਹਾ, ਇੱਥੇ ਨਾਲ ਆ ਕੀਰਤਨ ਦੀ ਕਲਾਸ ਦੇ ਜ਼ਰੀਏ ਬੱਚਿਆਂ ਨੂੰ ਮੋਰਲ ਵੈਲਿਊਜ਼ ਜਿਹੜੀਆਂ ਉਹ ਸਿੱਖਣ ਨੂੰ ਮਿਲ ਰਹੀਆਂ।
ਜੀ ਬਿਲਕੁਲ। ਸੋ ਇੱਥੇ ਕੀਰਤਨ ਦੇ ਨਾਲ ਨਾਲ ਜਿਵੇਂ ਹਾਰਮੋਨੀਅਮ ਦੀ ਆ ਤੇ ਇਸ ਟਾਈਮ ਤਬਲੇ ਦਾ ਦੇਖਿਆ ਆਪਾਂ, ਬੱਚੇ ਸਿਖਲਾਈ ਆ ਜਿਹੜੀ ਲੈ ਰਹੇ ਆ, ਤੇ ਮੈਂ ਵੀ ਦੇਖਿਆ ਸੀ ਕਿ ਕਵੀਸ਼ਰੀ ਵਾਲੇ ਪਾਸੇ ਨੂੰ ਵੀ ਜਿਹੜਾ ਹੁਣ ਥੋੜ੍ਹਾ ਜਿਹਾ ਰੁਝਾਨ ਆ ਵਧਿਆ ਬੱਚਿਆਂ ਦਾ, ਤੇ ਉਹਦੇ ਬਾਰੇ ਕੀ ਕਹੋਗੇ?
ਹਾਂਜੀ
ਉਹਦੀ ਸਿਖਲਾਈ ਵੀ ਨਾਲ ਦੇ ਰਹੇ ਹੋ?
ਹਾਂਜੀ, ਕਵੀਸ਼ਰੀ ਦੇਖੋ ਜੀ, ਅਸੀਂ ਦੋ ਹਜ਼ਾਰ, ਜੇ ਮੈਂ ਆਪਣੇ ਜ਼ਿਹਨ 'ਚੋਂ ਯਾਦ ਰੱਖ ਕਰਕੇ ਤੁਹਾਨੂੰ ਦੱਸਾਂ ਤਾਂ ਤੇਰਾਂ ਤੋਂ ਤਕਰੀਬਨ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਕਵੀਸ਼ਰੀ ਦਾ ਜਿਹੜਾ ਇੰਟਰੋਡਿਊਸ ਕੀਤਾ ਸੀ ਅਸੀਂ ਕੰਪੀਟੀਸ਼ਨ ਸਕੂਲ ਦੇ ਵਿੱਚ, ਅਤੇ ਉਸ ਤੋਂ ਬਾਅਦ ਫਿਰ ਬੱਚਿਆਂ ਦਾ ਰੁਝੇਵਾਂ ਕ ਕਵੀਸ਼ਰੀ ਦੇ ਵਿੱਚ ਵੀ ਬਣਿਆ ਕਿ ਜਿਹੜੇ ਬੱਚੇ ਕੀਰਤਨ ਕਰਦੇ ਨੇ ਉਹਨਾਂ ਨੂੰ ਗਾਣ ਨੂੰ, ਉਹਨਾਂ ਦੀ ਗਾਣ ਦੀ ਟ੍ਰੇਨਿੰਗ ਹੁੰਦੀ ਹੈ ਅਤੇ ਉਹ ਕਵੀਸ਼ਰੀਆਂ ਬਹੁਤ ਸੋਹਣੀਆਂ ਗਾਉਂਦੇ ਅਤੇ ਉਹੀ ਬੱਚੇ ਫਿਰ ਕਵੀਸ਼ਰੀਆਂ ਦੇ ਜਥੇ ਦੇ ਰੂਪ 'ਚ ਵੀ ਆਉਂਦੇ ਨੇ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ। ਸੋ ਇਸ ਟਾਈਮ ਮੇਰੇ ਨਾਲ ਖੜ੍ਹੇ ਨੇ ਸਰਦਾਰ ਦਲਜੀਤ ਸਿੰਘ ਜੀ। ਸੋ ਦਲਜੀਤ ਭਾਜੀ, ਅਸੀਂ ਸਕੂਲ ਦਾ ਜਿਹੜਾ ਵਿਜ਼ਿਟ ਆ ਕਰਕੇ ਆਏ ਆ, ਵੱਡੇ ਪ੍ਰਬੰਧ ਜਿਹੜੇ ਅਸੀਂ ਅੰਦਰ ਦੇਖੇ ਆ। ਬੱਚਾ ਤਕਰੀਬਨ ਜੇ ਮੈਂ ਗੱਲ ਕਰਾਂ ਤਾਂ ਇੱਕ ਹਜ਼ਾਰ ਨੌ ਸੌ ਤੋਂ ਹਜ਼ਾਰ ਨਿਆਣਾ ਜਿਹੜਾ ਬੱਚਾ ਇੱਥੇ ਪੰਜਾਬੀ ਦੀ ਔਰ ਗੁਰਬਾਣੀ ਦੀ ਜਿਹੜੀ ਸਿੱਖਿਆ ਉਹ ਲੈ ਰਿਹਾ। ਉੱਨੀ ਸੌ ਨੱਬੇ ਦੇ ਵਿੱਚ ਸਕੂਲ ਸ਼ੁਰੂ ਹੋਇਆ ਤੇ ਅੱਜ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਖੜ੍ਹੇ ਹਾਂ। ਤਕਰੀਬਨ ਪੈਂਤੀ ਸਾਲ ਦਾ ਲੰਬਾ ਸਮਾਂ ਇਸ ਸਕੂਲ ਨੂੰ ਚੱਲਦੇ ਨੂੰ ਹੋ ਗਿਆ। ਕਿਹੜੀਆਂ-ਕਿਹੜੀਆਂ ਕਠਿਨਾਈਆਂ ਚੋਂ ਲੰਘਣਾ ਪਿਆ ਤੇ ਅਗਲੇ ਪ੍ਰਬੰਧ ਹੁਣ ਕੀ ਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਸਕੂਲ ਜਿਹੜਾ ਸੀ ਓਟਾਹੂ ਗੁਰੂ ਘਰ ਤੋਂ ਸ਼ੁਰੂ ਕੀਤਾ ਗਿਆ ਸੀ, ਜਿਹਦੇ 'ਚ ਪੰਜ ਬੱਚਿਆਂ ਨਾਲ ਸ਼ੁਰੂ, ਜਿਹੜੇ ਪ੍ਰਿੰਸੀਪਲ ਉਸ ਟਾਈਮ 'ਤੇ ਸਕੂਲ ਦੇ ਬਣੇ ਪ੍ਰਿੰਸੀਪਲ ਜਸਵੀਰ ਕੌਰ, ਉਹੀ ਅੱਜ ਸਾਡੇ ਆ ਪੈਂਤੀ ਸਾਲ ਬਾਅਦ ਵੀ।
ਜੀ।
ਉਹੀ ਸਿਰਫ ਇਹ ਹੈ ਕਿ ਗਿਣਤੀ ਬੱਚਿਆਂ ਬੱਚਿਆਂ ਦੀ ਜਿਹੜੀ ਆ ਪੰਜ ਤੋਂ ਲੈ ਕੇ ਜਿਹੜੀ ਆ ਉਹ ਤਕਰੀਬਨ ਹਜ਼ਾਰ ਦੇ ਨੇੜੇ ਪਹੁੰਚ ਗਈ ਹੈ। ਜਿੱਥੇ ਪ੍ਰਿੰਸੀਪਲ ਪਹਿਲਾਂ ਖੁਦ ਆਪ ਇਕੱਲੇ ਪੜ੍ਹਾਉਂਦੇ ਸੀ, ਹੁਣ ਇਸ ਵੇਲੇ ਸਾਡੇ ਕੋਲ ਤਕਰੀਬਨ ਬੱਤੀ ਦੇ ਕਰੀਬ ਸਟਾਫ ਹੈ ਜਿਹੜਾ ਸਕੂਲ ਨੂੰ ਜਿਹੜਾ ਚਲਾ ਰਿਹਾ।
ਹੂੰ ਜੀ।
ਅੱਠ ਤੋਂ ਨੌ ਕਲਾਸਾਂ ਵੱਖੋ ਵੱਖਰੇ ਟਾਈਪ ਦੀਆਂ, ਜਿਹਦੇ 'ਚ ਪਹਿਲੀ ਤੋਂ ਲੈ ਕੇ ਬੱਚਿਆਂ ਨੂੰ ਜਿਹੜਾ ਪਹਿਲਾਂ ਅੱਖਰਾਂ ਦੀ ਜਾਣ ਪਹਿਚਾਣ, ਉਹ ਤੋਂ ਬਾਅਦ 'ਚ ਜੋੜ ਹੋ ਗਿਆ, ਉਹ ਤੋਂ ਬਾਅਦ ਜਿਵੇਂ ਜਿਵੇਂ ਬੱਚੇ ਅਗਾਂਹ ਵੱਧਦੇ ਜਾਂਦੇ ਆ, ਫਿਰ ਉਹਨਾਂ ਦੀ ਐਂਡ 'ਤੇ ਜਾ ਕੇ ਬੱਚਿਆਂ ਨੂੰ ਗੁਰਬਾਣੀ ਸੰਥਿਆ ਹੋ ਗਈ, ਕੀਰਤਨ ਹੋ ਗਿਆ, ਉਸ ਲੈਵਲ ਤੱਕ ਜਿਹੜਾ ਬੱਚਿਆਂ ਨੂੰ ਉਹ ਲਿਜਾਇਆ ਜਾਂਦਾ।
ਜੀ।
ਚਾਰ ਤੋਂ ਲੈ ਕੇ ਉੱਨੀ ਸਾਲ ਦੀ ਬੱਚਿਆਂ ਦੀ ਇਨਰੋਲਮੈਂਟ ਹੈ ਸਕੂਲ ਦੇ ਵਿੱਚ।
ਔਰ ਮੇਰਾ ਖਿਆਲ 'ਚ ਇਹ ਸ਼ਾਇਦ ਜਿਹੜਾ ਇਹ ਲਾਗਲੀਆਂ ਜਿੰਨੀਆਂ ਵੀ ਪੈਸੀਫਿਕ ਕੰਟਰੀ, ਉਹਨਾਂ 'ਚ ਸਭ ਤੋਂ ਵੱਡਾ ਸਕੂਲ ਪੰਜਾਬੀ ਦਾ ਜਿਹੜਾ ਬੱਚਿਆਂ ਦਾ ਇਸ ਵੇਲੇ ਇਹ ਚੜ੍ਹ ਚੱਲ ਰਿਹਾ।
ਬਿਲਕੁਲ
ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਵਾਲੰਟੀਅਰ ਸੈਟਰਡੇ ਨੂੰ ਫਿਰ ਜਿਹੜਾ ਉਹ ਦੋ ਕੁਆਂਟਲ ਦੇ ਕਰੀਬ ਬੱਚਿਆਂ ਦੇ ਫਰਾਈਜ਼, ਚਿਪਸ ਜਿਹਨੂੰ ਆਪਾਂ ਕਹਿੰਦੇ ਹਾਂ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹੀ ਬੱਚਿਆਂ ਦੇ ਖਾਣ ਪੀਣ ਦਾ ਪੂਰਾ ਇੰਤਜ਼ਾਮ ਜਿਹੜਾ ਹੁੰਦਾ।
ਜੀ
ਸੋ ਇਸ ਕਰਕੇ ਇਹ ਵਲੰਟੀਅਰ ਪਿੱਛੇ ਕਾਫੀ ਵੱਡੀ ਰੇਂਜ ਦੇ ਵਿੱਚ ਜਿਹੜੇ ਲੱਗੇ ਰਹਿੰਦੇ ਆ। ਔਰ ਤੁਸੀਂ ਜਾ ਕੇ ਦੇਖਿਆ ਹੋਊਗਾ ਸਾਰੇ ਅੱਜ ਵੀ ਪੂਰੇ ਬੱਚੇ ਜਿਹੜੇ ਆ ਇੰਜੋਏ ਵੀ ਕਰ ਰਹੇ ਆ, ਕਿਉਂਕਿ ਹਰੇਕ ਬੱਚਾ, ਇਹ ਬੱਚੇ ਪੜ੍ਹਨ ਤਾਂ ਹੀ ਆਉਂਦੇ ਆ ਜੇ ਇਹਨਾਂ ਨੂੰ ਥੋੜ੍ਹੀ ਜਿਹੀ ਇੰਜੋਇਮੈਂਟ ਕਰਨ ਦਾ ਮੌਕਾ ਮਿਲੇ ਤਾਂ।
ਜੀ ਜੀ ਬਿਲਕੁਲ। ਤੇ ਕਿਉਂਕਿ New Zealand ਦੇ ਵਿੱਚ ਜਿਹੜਾ ਸਕੂਲਾਂ ਦਾ ਸਿਸਟਮ ਆ, ਜੇ ਆਪਾਂ ਸਰਕਾਰੀ ਸਕੂਲਾਂ ਦੀ ਵੀ ਗੱਲ ਕਰੀਏ, ਉਹ ਸਿਸਟਮ ਇੱਥੇ ਪਲੇ ਵੇ ਆ ਜਿਹੜਾ ਉਸ ਹਿਸਾਬ ਨਾਲ ਚੱਲਦਾ। ਸੋ ਬੱਚਿਆਂ ਨੂੰ ਪਲੇ ਦੇ ਨਾਲ ਜਿਹੜਾ ਉਹ ਪੜ੍ਹਾਇਆ ਜਾਂਦਾ। ਅੱਠਵੀਂ ਕਲਾਸ ਤੱਕ ਇੱਥੇ ਬੱਚੇ ਤਕਰੀਬਨ ਤਕਰੀਬਨ ਟੋਟਲੀ ਫ੍ਰੀ ਟਾਈਪ ਹੀ ਰਹਿੰਦੇ ਆ। ਭਾਜੀ, ਇਹ ਤਾਂ ਹੋ ਗਿਆ ਜੋ ਸਕੂਲ ਦਾ ਚੱਲ ਰਿਹਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਹਿੰਦੇ ਸਕੂਲ ਦੇ ਲਈ ਬਿਲਡਿੰਗ ਤੇ ਇਹਨੂੰ ਖਾਲਸਾ ਸਕੂਲ ਦੇ ਵਿੱਚ ਵੀ ਆਪਾਂ ਲੈ ਕੇ ਜਾਣ ਦੀ ਜਿਹੜੀ ਤਜਵੀਜ਼ ਆ ਉਹ ਰੱਖੀ ਹੋਈ ਆ, ਉਹਦੇ ਬਾਰੇ ਕੀ ਕਹੋਗੇ?
ਹਾਂਜੀ ਬਿਲਕੁਲ ਜੀ, ਆਪਾਂ ਕਾਫੀ ਦੇਰ ਤੋਂ ਜੱਦੋ-ਜਹਿਦ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਸਾਡਾ ਸਕੂਲ ਜਿਹੜਾ ਸਟੈਬਲਿਸ਼ ਹੋਵੇ, ਇਹ ਸਕੂਲ ਇੱਕ ਦੇ ਦਿਨ ਦੀ ਬਜਾਏ ਲਗਾਤਾਰ ਵੀਕ ਚੱਲੇ।
ਜੀ।
ਅਤੇ ਇਸ ਕੰਟਰੀ ਦੇ ਵਿੱਚ ਸਾਡੇ ਲਈ ਇਹ ਬਹੁਤ ਜ਼ਰੂਰੀ ਆ ਆਪਣੀ ਬੋਲੀ, ਆਪਣਾ ਵਿਰਸਾ ਜਿਹੜਾ ਉਹਨੂੰ ਬਚਾ ਕੇ ਰੱਖਣ ਲਈ। ਬਹੁਤ ਪੇਰੈਂਟਸ ਆਪਣੇ ਬੱਚਿਆਂ ਨੂੰ ਬੜੇ ਦੂਰ ਦੂਰ ਤੋਂ ਇੱਥੇ ਲੈ ਕੇ ਆਉਂਦੇ ਆ। ਉਹਨਾਂ ਦਾ ਕਾਰਨ ਇਹੀ ਹੈ ਕਿ ਉਹ ਚਾਹੁੰਦੇ ਕਿ ਸਾਡੇ ਬੱਚੇ ਆਪਣੀ ਬੋਲੀ ਤੋਂ ਨਾ ਟੁੱਟ ਜਾਣ।
ਜੀ
ਦੂਜਾ, ਸਕੂਲ ਜਿਹੜੇ ਉਹ ਬਾਹਰ ਬਿਲਡਿੰਗ ਲੈ ਕੇ ਵੀ ਚਲਾਇਆ ਜਾ ਸਕਦਾ।
ਵੀ
ਸਾਨੂੰ ਵੀ ਕਈ ਸਕੂਲ ਆਫਰ ਕਰਦੇ ਸੀ ਸੈਟਰਡੇ ਨੂੰ, ਬਟ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਕੇ ਬੱਚਿਆਂ ਨੂੰ ਫੈਸਿਲਿਟੀ, ਬੱਚਿਆਂ ਨੂੰ ਮਾਪਿਆਂ ਦਾ ਸਤਿਕਾਰ, ਗੁਰੂ ਦਰਬਾਰ ਦਾ ਸਤਿਕਾਰ, ਬੱਚਿਆਂ ਨੂੰ ਜਿਹੜਾ ਛਕਾਉਣ ਦਾ, ਖਾਣ ਪੀਣ ਦਾ ਜਿਹੜਾ ਜਿੱਡੀ ਵੱਡੀ ਕਿਚਨ ਚਾਹੀਦੀ ਹੈ, ਇਹ ਚੀਜ਼ਾਂ ਜਿਹੜੀਆਂ ਉਹ ਤੁਸੀਂ ਬਾਹਰ ਜਿਹੜੀਆਂ ਉਪਲਬਧ ਨਹੀਂ ਹੁੰਦੀਆਂ, ਕਿਉਂਕਿ ਇਹ ਬਹੁਤ ਵੱਡਾ ਆਪਰੇਸ਼ਨ ਹੋ ਜਾਂਦਾ ਜਦੋਂ ਕਿਤੇ ਬਾਹਰਲੀ ਬਿਲਡਿੰਗ 'ਚ ਜਾ ਕੇ ਤੁਸੀਂ ਕੰਮ ਕਰਨਾ।
ਬਿਲਕੁਲ ਜੀ
ਸੋ ਇਸ ਕਰਕੇ ਇੱਥੇ ਸੰਗਤ ਹੈ ਜੀ, ਨਾਲ ਦੀ ਨਾਲ ਸੰਗਤ ਜਿਹੜੀ ਉਹ ਨਿਪਟਾਈ ਜਾਂਦੀ ਹੈ ਕਾਰਜ। ਇਸ ਕਰਕੇ ਲੱਗੇ ਹੋਏ ਆ ਜੀ, ਜੇ ਪ੍ਰਮਾਤਮਾ ਕਰੇ ਸਾਡਾ ਇਹ ਸੁਪਨਾ ਵੀ ਜਰਾ ਪੂਰਾ ਹੋਵੇ ਜੀ।
ਜੀ ਬਿਲਕੁਲ। ਸੋ ਬਿਲਕੁਲ ਜੀ, ਜਿਵੇਂ ਸਾਨੂੰ ਇੱਥੇ ਜਿਹੜੇ ਪੇਰੈਂਟਸ ਆ ਮਿਲੇ ਆ, ਸੋ ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਇੱਕ ਵੱਡਾ ਉਪਰਾਲਾ ਜਿਹੜਾ ਇਹ ਸੁਪਰੀਮ ਸਿੱਖ ਸੁਸਾਇਟੀ ਤੇ ਸਿੱਖ ਹੈਰੀਟੇਜ ਸਕੂਲ ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਜਾ ਰਿਹਾ। ਸੋ ਸਭ ਤੋਂ ਵੱਡੀ ਗੱਲ ਕਿ ਬੱਚੇ ਅੱਠ ਘੰਟੇ ਸਕੂਲਾਂ ਦੇ ਵਿੱਚ ਅੰਗਰੇਜ਼ੀ ਬੋਲਦੇ ਆ, ਘਰ ਆ ਕੇ ਪੇਰੈਂਟਸ ਨਾਲ ਕਿੰਨਾ ਕੁ ਸਮਾਂ ਉਹ ਬਿਤਾ ਪਾਉਂਦੇ ਆ, ਕਿਉਂਕਿ ਪੇਰੈਂਟਸ ਵੀ ਬਿਜ਼ੀ ਆ। ਪਰ ਤਿੰਨ ਘੰਟੇ ਦੀ ਸਿਰਫ ਸੈਟਰਡੇ ਜਿਹੜੀ ਇਹ ਕਲਾਸ ਆ, ਇਹਨੇ ਬੱਚਿਆਂ ਨੂੰ ਜਿੱਥੇ ਪੰਜਾਬੀ ਨਾਲ ਜੋੜਿਆ, ਉੱਥੇ ਹੀ ਨਾਲ ਦੀ ਨਾਲ ਜਿਹੜੀ ਆਪਣੀ ਗੁਰਬਾਣੀ, ਸਿੱਖ ਧਰਮ ਦਾ ਜਿਹੜਾ ਇਤਿਹਾਸ ਆ, ਉਹਦੇ ਬਾਰੇ ਵੀ ਬੱਚਿਆਂ ਨੂੰ ਨੌਲੇਜ ਆ ਜਿਹੜੀ ਮਿਲਦੀ ਆ, ਔਰ ਸਿੱਖ ਧਰਮ ਨਾਲ ਬੱਚੇ ਜੁੜਦੇ ਆ। ਭਾਜੀ, ਇੱਕ ਚੀਜ਼ ਜਿਹੜੀ ਹੋਰ, ਆਪਣੇ ਬੱਚੇ ਦਾ ਸਿੱਖ ਕੌਮ ਜਿਹੜੇ ਆ ਸਰਦਾਰਾਂ ਦੇ ਬੱਚੇ ਆ ਰਹੇ ਆ, ਉਸ ਤੋਂ ਬਿਨਾਂ ਮੈਂ ਦੇਖਿਆ ਦੂਸਰੀਆਂ ਕਮਿਊਨਿਟੀਆਂ ਦੇ ਬੱਚੇ ਵੀ ਆ ਰਹੇ ਆ, ਉਹਦੇ 'ਚ ਕਿਹੜੀਆਂ ਕਿਹੜੀਆਂ ਕਮਿਊਨਿਟੀਆਂ ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ ਜੀ, ਤੁਸੀਂ ਦੇਖੋਗੇ ਖਾਸ ਤੌਰ 'ਤੇ ਜਿਵੇਂ ਕਿ ਮੌਰੀ ਕਮਿਊਨਿਟੀ ਹੋ ਗਈ, ਦੂਜੇ ਹਿੰਦੂ ਕਮਿਊਨਿਟੀ ਹੋ ਗਈ ਜਾਂ ਫਿਲੀਪੀਨਸ ਹੋ ਗਏ, ਦੂਜੇ ਭਾਈਚਾਰਿਆਂ ਦੇ ਲੋਕ ਜਿਹੜੇ ਆ ਉਹ ਵੀ ਕਿਸੇ ਦਾ ਕਿਸੇ ਢੰਗ ਦੇ ਨਾਲ, ਚਾਹੇ ਕੋਈ ਫਰੈਂਡਸ਼ਿਪ ਸਰਕਲ ਦੇ ਵਿੱਚ ਕਿਸੇ ਨੂੰ ਜਾਣਦੇ ਆ ਜਾਂ ਵਿਆਹ ਸ਼ਾਦੀਆਂ 'ਚ ਇੱਕ ਦੂਸਰੇ, ਉਹ ਫਿਰ ਜਿਹੜੇ ਆ ਉਹ ਕਰਦੇ ਕਿ ਅਸੀਂ ਚਾਹੁੰਦੇ ਕਿ ਸਾਡੇ ਬੱਚੇ ਨੂੰ ਤੁਹਾਡੇ ਕਲਚਰ ਦਾ ਅਤੇ ਬੋਲੀ ਦਾ ਪਤਾ ਚੱਲੇ। ਕਈ ਬੱਚੇ ਇੱਥੇ ਆਉਂਦੇ ਆ, ਖਾਸ ਤੌਰ 'ਤੇ ਮੌਰੀ ਬੱਚਾ ਇੱਕ ਜਿਹੜਾ, ਉਹਦੀ ਮਦਰ ਜਿਹੜੀ ਆ ਉਹਨੂੰ ਹਰ ਵੀਕਲੀ ਬੇਸਿਸ 'ਤੇ ਕਦੀ ਮਿਸ ਨਹੀਂ ਕਰਦੀ ਉਹ, ਤਾਂ ਉਹ ਆਪ ਵੀ ਪੜ੍ਹਦੀ ਆ, ਬੱਚੇ ਨੂੰ ਵੀ ਪੜ੍ਹਾ ਰਹੀ ਹੈ ਅਤੇ ਆਪ ਵੀ ਪੜ੍ਹ ਰਹੀ ਹੈ।
ਜੀ। ਹੂੰ ਜੀ
ਸੋ ਇਸ ਕਰਕੇ ਦੂਜੇ ਕਮਿਊਨਿਟੀਆਂ ਦੇ ਬੱਚੇ ਵੀ ਜਿਹੜੇ ਆ ਆਕਰਸ਼ਿਤ ਹੋ ਰਹੇ ਆ ਔਰ ਉਪਰਾਲਾ ਜਿਹੜਾ ਵਧੀਆ ਜੀ, ਸਾਰੇ ਜਾਣੇ ਟੀਚਰ ਜਿਹੜੇ ਆ ਮਿਹਨਤ ਨਾਲ ਕੰਮ ਕਰ ਰਹੇ।
ਜੀ ਬਿਲਕੁਲ। ਸੋ ਵਿਦੇਸ਼ਾਂ ਦੇ ਵਿੱਚ ਨਵੀਂ ਪੀੜ੍ਹੀ ਨੂੰ ਊੜੇ ਔਰ ਜੂੜੇ ਨਾਲ ਜੋੜ ਕੇ ਰੱਖਣ ਦਾ ਜਿਹੜਾ ਹੈ ਉਪਰਾਲਾ, ਇਹ ਵਾਕਈ ਸ਼ਲਾਘਾਯੋਗ ਆ। ਭਾਜੀ, ਤੁਹਾਡੇ ਉਪਰਾਲੇ ਨੂੰ ਇਹ ਸਲਾਮ ਆ ਜੀ, ਤੇ ਤੁਸੀਂ ਸਾਨੂੰ ਸਮਾਂ ਦਿੱਤਾ ਉਹਦੇ ਲਈ ਧੰਨਵਾਦ।
Thank Thank you ਜੀ। ਅਤੇ ਨਾਲ ਦੀ ਨਾਲ ਤੁਹਾਡੇ ਮਾਧਿਅਮ ਰਾਹੀਂ ਦੱਸ ਦਈਏ ਜਿਹੜੇ ਵੀ ਸੁਣ ਰਹੇ ਆ ਕਿ ਪੰਜ ਅਤੇ ਛੇ ਤਰੀਕ ਨੂੰ ਬੱਚਿਆਂ ਦਾ ਚਿਲਡਰਨ ਡੇ, ਜਿਹੜਾ ਸਾਲ ਦਾ ਸਭ ਤੋਂ ਵੱਡਾ ਇਵੈਂਟ ਹੁੰਦਾ, ਜਿਹਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਬੱਚੇ ਜਿਹੜੇ ਉਹ ਵੀ ਬਾਕੀ ਵੀ ਪਾਰਟੀਸਪੇਟ ਕਰਦੇ ਆ, ਪੰਜ ਅਤੇ ਛੇ ਨੂੰ ਹੋਣ ਜਾ ਰਿਹਾ।
ਜੀ,
ਸੋ ਸਾਰਿਆਂ ਨੂੰ ਸਾਡੇ ਵੱਲੋਂ, ਜਿਹੜੇ ਬੱਚੇ ਇਨਰੋਲ ਨਹੀਂ ਹੋਏ, ਉਹਨਾਂ ਨੂੰ ਰਿਕੁਐਸਟ ਆ ਕਿ ਜ਼ਰੂਰ ਉਹਦੇ 'ਚ ਇਨਰੋਲ ਹੋ, ਤਾਂ ਕਿ ਆਪਾਂ ਜਿਹੜਾ ਵਾ ਵਧੀਆ ਇਸ ਸਾਲ ਜਿਹੜਾ ਮੈਮੋਰੇਬਲ ਜਿਹੜਾ ਚਿਲਡਰਨ ਡੇ ਉਹ ਹੋਵੇ।
ਜੀ
ਚੌਦ੍ਹਵਾਂ ਚਿਲਡਰਨ ਡੇ ਜਿਹੜਾ ਗੁਰੂ ਘਰ 'ਚ ਪੰਜ ਅਤੇ ਛੇ ਅਕਤੂਬਰ ਨੂੰ ਹੋਣ ਜਾ ਰਿਹਾ।
ਜੀ। ਸੋ ਵੱਡਾ ਇਵੈਂਟ ਬੱਚਿਆਂ ਦਾ ਜਿਹੜਾ ਸੋ ਸਿੱਖ ਚਿਲਡਰਨ ਡੇ, ਉਹ ਪੰਜ ਔਰ ਛੇ ਅਕਤੂਬਰ ਨੂੰ ਗੁਰੂ ਘਰ ਟਾਕਾਨੀਨੀ ਵਿਖੇ ਮਨਾਇਆ ਜਾ ਰਿਹਾ ਜੀ, ਤੇ ਬੱਚਿਆਂ ਦੇ ਉਹਦੇ 'ਚ ਵੱਡੀ ਪੱਧਰ ਤੇ ਜਿਹੜੇ ਕੰਪੀਟੀਸ਼ਨ ਆ ਉਹ ਵੀ ਹੋਣਗੇ।
ਵਾਹਿਗੁਰੂ ਜੀ ਕਾ ਖਾਲਸਾ। ਮੈਂ ਜੈਸੀ ਮੈਂ ਨਰਸਰੀ ਦੀ ਤੇ ਪੜ੍ਹਦੀ ਹੁੰਦੀ। ਹੁਣ ਮੈਂ ਅੱਜ ਤੁਹਾਨੂੰ ਪੰਜ ਕਕਾਰ ਦੱਸਦੀ। ਕੱਕਾ ਕੇਸ, ਕੱਕਾ ਕੰਘਾ, ਕੱਕਾ ਕੜਾ, ਕੱਕਾ ਕਛਹਿਰਾ, ਕੱਕਾ ਕਿਰਪਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੀ ਸੋਚ ਨ ਹੋਈ ਜੇ ਸੋਚੇ ਲੱਖ ਵਾਰ, ਚੁੱਪੇ ਚੁੱਪ ਨ ਹੋਈ ਜੇ ਲਾਏ ਲਿਵ ਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਨੂਰ ਕੌਰ।
ਮੇਰਾ ਨਾਮ ਹੈ ਖੁਸ਼ਦੀਪ ਕੌਰ।
ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਈੜਾ, ਚੱਚਾ, ਛੱਛਾ, ਜੱਜਾ, ਝੱਜਾ, ਣੱਣਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਯਈਆ, ਰਾਰਾ, ਲੱਲਾ, ਵਾਵਾ, ੜਾੜਾ।
ਸੋ ਇਸ ਟਾਈਮ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਜਿਹੜੇ ਬੱਚੇ ਆ, ਉਹਨਾਂ ਦੇ ਪੇਰੈਂਟਸ ਮੇਰੇ ਨਾਲ ਖੜੇ ਆ। ਸੋ ਗੱਲਬਾਤ ਉਹਨਾਂ ਤੋਂ ਜਾਣਨੀ ਚਾਹਾਂਗੇ। ਤੁਹਾਡੇ ਬੱਚੇ ਇੱਥੇ ਤੁਸੀਂ ਦੱਸ ਰਹੇ ਕਿ ਪੜ੍ਹ ਰਹੇ ਆ ਸਕੂਲ ਦੇ ਵਿੱਚ, ਹਰ ਸੈਟਰਡੇ ਤਿੰਨ ਘੰਟੇ ਦੀ ਕਲਾਸ ਆ ਜਿਹੜੀ ਲੱਗਦੀ ਹੈ।
ਜੀ ਜੀ ਜੀ
ਸੋ ਕਿਵੇਂ ਮਹਿਸੂਸ ਕਰਦੇ ਹੋ? ਤੁਹਾਡੇ ਬੱਚੇ ਪਹਿਲਾਂ ਬੋਰਨ ਇੱਥੋਂ ਦੇ ਆ, ਤੇ ਕਿੰਨਾ ਕੁ ਬਦਲਾਅ ਉਹਨਾਂ ਦੇ ਵਿੱਚ ਇੱਥੇ ਆਉਣ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਉਹਨਾਂ ਨੂੰ ਵਾਕਈ ਸਿੱਖ ਧਰਮ ਦੀ ਔਰ ਪੰਜਾਬੀ ਦੀ ਜਿਹੜੀ ਨੌਲੇਜ ਆ ਉਹ ਮਿਲੀ ਹੈ?
ਜੀ ਭਾਜੀ, ਹਾਂਜੀ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵਿੰਦਰ ਕੌਰ ਹੈ ਤੇ ਮੇਰਾ ਬੱਚਾ ਪਿਛਲੇ ਚਾਰ ਸਾਲ ਤੋਂ ਇੱਥੇ ਆ ਰਿਹਾ ਹੈਗਾ, ਕਿਉਂਕਿ ਜਦੋਂ ਉਹਨੇ ਸਕੂਲ ਸਟਾਰਟ ਕੀਤਾ ਸੀ ਚਾਰ ਸਾਲ ਦਾ ਸੀ ਤੇ ਮੇਰਾ ਬੇਟਾ ਇੱਥੇ ਦੇ ਬੋਰਨ ਐਂਡ ਬ੍ਰੌਟ ਅਪ ਆ ਲਾਈਕ।
ਜੀ।
ਤਾਂ ਜਦੋਂ ਤੁਹਾਨੂੰ ਪਤਾ ਇੱਥੇ ਦੇ ਬੱਚਿਆਂ ਦਾ ਪੰਜਾਬੀ ਬੋਲਣ ਦਾ ਐਕਸੈਂਟ ਵੀ ਡਿਫਰੈਂਟ ਹੈਗਾ, ਜਿੱਦਾਂ ਸਕੂਲੇ ਸਿੱਖਦੇ ਆ ਤਾਂ ਉਹਨਾਂ ਦਾ ਐਕਸੈਂਟ ਉੱਦਾਂ ਦੇ ਬਣ ਜਾਂਦਾ।
ਜੀ।
ਪਰ ਜਦੋਂ ਤੋਂ ਉਹਨੇ ਸਕੂਲ ਆਉਣਾ ਸ਼ੁਰੂ ਕੀਤਾ ਆ, ਉਹ ਬਿਲਕੁਲ ਪ੍ਰੋਪਰ ਪੰਜਾਬੀ ਬੋਲਦਾ ਆ। ਉਹਨੂੰ ਪੂਰੇ ਦਸਾਂ ਗੁਰੂਆਂ ਦੇ ਨਾਮ, ਪੰਜਾਂ ਪਿਆਰਿਆਂ ਦੇ ਨਾਮ ਤੇ ਸਾਰੀ ਪੰਜਾਬੀ ਪੜ੍ਹਦਾ, ਊੜਾ ਐੜਾ, ਗੁਰਮੁਖੀ। ਹੁਣ ਉਹ ਉਹਨੇ ਪ੍ਰੀ ਨਰਸਰੀ ਤੋਂ ਸ਼ੁਰੂ ਕੀਤਾ ਸੀਗਾ ਤੇ ਹੁਣ ਉਹ ਪਹਿਲੀ ਕਲਾਸ ਵਿੱਚ ਹੋ ਗਿਆ। ਤੇ ਮੈਂ ਜਦੋਂ ਦਾ ਉਹ ਆਉਣਾ ਸ਼ੁਰੂ ਕੀਤਾ, ਮੈਨੂੰ ਉਹਦੀ ਪੰਜਾਬੀ ਬੋਲਣੀ ਵਿੱਚ ਬਹੁਤ ਫਰਕ ਨਜ਼ਰ ਆਇਆ, ਕਿਉਂਕਿ ਉਹਦਾ ਐਕਸੈਂਟ ਬਿਲਕੁਲ ਚੇਂਜ ਹੋ ਗਿਆ ਆ।
ਜੀ।
ਤੇ ਉਹ ਹੁੰਮ ਹੁਮਾ ਕੇ ਹਰ ਸ਼ਨੀਵਾਰ ਉਹਨੂੰ ਆਉਣ ਦੀ ਹੁੰਦੀ ਹੈ ਕਿ ਮੰਮਾ, ਅਸੀਂ ਪੰਜਾਬੀ ਸਕੂਲ ਜਾਣਾ ਆ। ਤੇ ਉਹਨੂੰ ਪੁੱਛਣ ਦੇ ਜਦ ਮੈਂ ਪੁੱਛਦੀ ਆ ਕਿ ਕਿ ਤੂੰ ਪੰਜਾਬੀ ਸਕੂਲ ਜਾਣਾ, ਤੈਨੂੰ ਇੰਨਾ ਚੰਗਾ ਕਿਉਂ ਲੱਗਦਾ? ਇੱਕ ਤਾਂ ਉਹ ਕਹਿੰਦਾ, ਮੰਮਾ, ਉੱਥੇ ਮੇਨ ਗੱਲ ਹੈਗੀ ਕਿ ਮੈਂ ਆਪਣੇ ਫਰੈਂਡਸ ਨੂੰ, ਪੰਜਾਬੀ ਫਰੈਂਡਸ ਨੂੰ ਮਿਲਦਾ, ਕਿਉਂਕਿ ਇੰਗਲਿਸ਼ ਸਕੂਲ ਵਿੱਚ ਕਹਿੰਦਾ ਹੋਰ ਕਮ ਬੱਚੇ ਹੁੰਦੇ ਆ, ਪਰ ਇੱਥੇ ਆ ਕੇ ਮੇਨ ਮੈਨੂੰ ਆਪਣੇ ਵਰਗੇ ਦਸਤਾਰ ਬੰਨ੍ਹੇ ਵਾਲੇ ਬੱਚੇ ਮਿਲਦੇ ਹੈਗੇ, ਜਿਨ੍ਹਾਂ ਨਾਲ ਮੈਂ ਵਧੀਆ ਪੰਜਾਬੀ ਬੋਲ ਸਕਦਾ ਹੈਗਾ।
ਬਿਲਕੁਲ।
ਦੂਜੀ ਗੱਲ ਕਹਿੰਦਾ ਕਿ ਹਾਂ, ਤੁਸੀਂ ਘਰ ਵੀ ਫਰਾਈਜ਼ ਹੁੰਦੀਆਂ, ਪਰ ਜਿਹੜੇ ਗੁਰਦੁਆਰੇ ਖਾਣ ਦੇ ਫਰਾਈਜ਼ ਦਾ ਮਜ਼ਾ ਆਉਂਦਾ ਆਪਣੇ ਫਰੈਂਡਸ ਨਾਲ ਬਹਿ ਕੇ, ਉਹ ਡਿਫਰੈਂਟ ਹੁੰਦਾ ਤੇ ਮੈਨੂੰ ਬਹੁਤ ਚੰਗਾ ਲੱਗਦਾ।
ਜੀ।
ਤੇ ਮੈਨੂੰ ਆਪਣੇ ਆਪ 'ਚ ਪ੍ਰਾਊਡ ਫੀਲ ਹੁੰਦਾ ਕਿ ਅਸੀਂ ਬੇਸ਼ੱਕ ਅਸੀਂ ਵਿਦੇਸ਼ਾਂ ਦੀ ਧਰਤੀ ਤੇ ਰਹਿੰਦੇ ਹੋਏ ਵੀ ਅਸੀਂ ਆਪਣੇ ਬੱਚਿਆਂ ਨੂੰ ਕੁਛ ਨਾ ਕੁਛ ਪ੍ਰੋਵਾਈਡ ਕਰ ਰਹੇ ਹਾਂ ਕਿ ਉਹ ਆਪਣੇ ਲਾਈਕ ਆਪਣੇ ਮੂਲ ਨਾਲ ਜੁੜੇ ਰਹਿਣ। ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਕਿ ਟਾਕਾਨੇਨੀ ਗੁਰਦੁਆਰਾ ਸਾਹਿਬ ਨੇ ਉਪਰਾਲਾ ਕੀਤਾ ਹੈਗਾ ਤੇ ਸਾਨੂੰ ਜਿਹੜੇ ਵਿਦੇਸ਼ਾਂ ਵਿੱਚ ਅਸੀਂ ਮਾਪੇ ਇੰਨੀ ਦੂਰ ਰਹਿੰਦੇ, ਆਪਣੀ ਮਿੱਟੀ ਤੋਂ ਦੂਰ ਹੈਗੇ, ਫਿਰ ਵੀ ਸਾਡੇ ਬੱਚੇ ਨੂੰ ਆਪਾਂ ਦੇ ਰਹੇ ਹੈਗੇ ਕਿ ਆਪਣੇ ਧਰਮ ਨਾਲ, ਵਿਰਸੇ ਨਾਲ ਜੁੜੇ ਰਹਿਣ।
ਬਿਲਕੁਲ ਬਿਲਕੁਲ
ਤੇ ਮੈਂ ਬਹੁਤ ਬਹੁਤ ਧੰਨਵਾਦੀ ਹੈਗੀ ਆ ਸਿੱਖ ਹੈਰੀਟੇਜ ਸਕੂਲ ਸਟਾਫ ਦੀ ਤੇ ਟਾਕਾਨੇਨੀ ਸੁਪਰੀਮ ਸਿੱਖ ਸੁਸਾਇਟੀ ਦੇ ਇਹਨਾਂ ਦੇ ਉਪਰਾਲਿਆਂ ਤੋਂ। ਹਾਂਜੀ।
ਬਿਲਕੁਲ ਜੀ। ਸੋ ਵੱਡਾ ਉਪਰਾਲਾ ਸੁਪਰੀਮ ਸਿੱਖ ਸੁਸਾਇਟੀ ਤੇ ਸਿੱਖ ਹੈਰੀਟੇਜ ਸਕੂਲ ਦਾ ਇਹ। ਸੋ ਜਿੱਥੇ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਿਆ ਜਾਂਦਾ, ਉੱਥੇ ਹੀ ਅਹ ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਊੜੇ ਔਰ ਜੂੜੇ ਦੇ ਨਾਲ ਜੋੜਨ ਦਾ ਜਿਹੜਾ ਇਹ ਉਪਰਾਲਾ, ਸੋ ਵਿਦੇਸ਼ਾਂ ਦੇ ਵਿੱਚ ਵਾਕਈ ਇਹ ਜਿਹੜਾ ਸ਼ਲਾਘਾਯੋਗ ਹੈ।